ਹੁਣ ਅਸੀਂ ਜਾਂਦੇ ਹਾਂ ਜੀ ਉੱਧਰ, ਅਸੀਂ ਇੱਧਰ ਹੀ ਆ ਭੂਆ ਜੀ ਕੇ ਘਰੇ ਹੀ ਹੁੰਦੇ ਸੀਗੇ। ਤੇ ਹੁਣ ਅੱਜ ਹੈਗੀਆਂ ਨੇ ਛਟੀਆਂ, ਅਸੀਂ ਇੱਥੇ ਹੀ ਪਏ ਹੁੰਦੇ ਤੇ ਹਜੇ ਭੂਆ ਜੀ ਉੱਧਰੋਂ ਆ ਰਹੇ ਨੇ ਇੱਕ ਰਿਸ਼ਤੇਦਾਰ ਸਾਰੇ। ਖੁੱਲ੍ਹੀ ਹੈ ਕੋਠੀ, ਅੰਦਰੇ ਹੁੰਦੇ ਸੀਗੇ ਅਸੀਂ, ਕਿਉਂਕਿ ਉੱਥੇ ਸ਼ੋਰ ਸ਼ਰਾਬੇ ਦੇ ਵਿੱਚ ਨੀਂਦ ਨਹੀਂ ਸੀਗੀ ਆਉਂਦੀ, ਕਿਉਂਕਿ ਰਾਤ ਵੀ ਹਨੇਰੇ ਤੱਕ ਡੀਜੇ ਚੱਲਦੇ ਰਹੇ। ਅਸੀਂ ਤਾਂ ਟਾਈਮ ਨਾਲ ਹੀ ਇੱਧਰ ਆ ਜਾਂਦੇ ਤੇ ਹੁਣ ਅੱਜ ਛਟੀਆਂ ਨੇਗੀਆਂ, ਜਾ ਕੇ ਮੈਂ ਚੱਲਦੀ ਹਾਂ। ਭਾਬੀ ਦਾ ਫੋਨ ਆ ਗਿਆ ਸੀਗਾ, ਕਹਿੰਦੇ ਜਲਦੀ ਆ ਜਾਓ। ਹੁਣ ਚੱਲਦੇ ਹਾਂ, ਕਿਉਂਕਿ ਬਹੂ ਵੀ ਜਾ ਕੇ ਨਵੀਂ ਬਹੂ ਨੂੰ ਮੈਂ ਹੀ ਤਿਆਰ ਕਰਨਾ। ਚਲੋ ਕਰ ਦਿੰਨੇ ਆ ਫਿਰ, ਬਸ ਮੈਨੂੰ ਛੱਡ ਕੇ ਆਉਣਗੇ ਵੀਰੇ ਉਰੀ। ਪਿੰਡ ਮੇਰਾ ਨੇੜੇ ਹੀ ਹੈ, ਸਾਰਿਆਂ ਨੂੰ ਪਤਾ ਹੀ ਹੈ ਨਾ, ਨਾਲ ਹੀ ਹੈਗਾ। ਮੈਨੂੰ ਲੈ ਆਏ ਸੀਗੇ। ਪਹਿਲਾਂ ਮੇਰਾ ਆਉਣ ਦਾ ਮਨ ਨਹੀਂ ਸੀਗਾ ਕਰਦਾ ਵੀ ਮੈਂ ਜਾਂਦੀ ਨਹੀਂ ਹੈਗੀ, ਫਿਰ ਚਲੋ ਆਉਣਾ ਵੀ ਪੈ ਜਾਂਦਾ। ਫਿਰ ਇਹ ਮੇਰੇ ਭੂਆ ਜੀ ਤੇ ਫੁੱਫੜ ਜੀ, ਉਹ ਭੂਆ ਦਾ ਮੁੰਡਾ ਤੇ ਇਹ ਭੂਆ ਦਾ ਪੋਤਾ ਖੜ੍ਹਾ। ਵੱਡੇ ਪੋਤੇ, ਵੱਡੇ ਭੂਆ ਦੇ ਮੁੰਡੇ ਦੇ ਵਿਆਹ ਸੀਗਾ ਪੋਤੇ ਦਾ, ਉੱਧਰ ਹੈਗਾ ਵੀਰਾ। ਐਂ ਕਰੋ ਫੁੱਫੜ ਜੀ, ਮੇਰੀ ਗੱਲ ਸੁਣਿਓ, ਇੱਕ ਗੀਤ ਗਾਇਓ।
ਸੁਣਾ ਦੇ, ਸੁਣਾ ਦੇ, ਸੁਣਾ ਦੇ।
ਹੁਣ ਆਇਆ ਕਹਿੰਦਾ ਅਗਲਾ ਧੀ ਜਵਾਨ।
ਗਾਓ ਤਾਂ ਸਹੀ ਇੱਕ ਗੀਤ, ਇੱਕ ਗੀਤ ਗਾ ਦਿਓ।
ਸ਼ਾਬਾਸ਼, ਮੈਂ
ਕਹਿੰਦੇ ਸਾਰੇ ਜੰਨ ਤੁਸੀਂ ਛਡਾਉਂਦੇ ਹੁੰਦੇ ਤੇ ਦੇਖੋ ਮੈਂ ਸੁਣਿਆ ਹੋਇਆ ਮੇਰੀ ਮੰਮੀ
ਮੈਨੂੰ ਪਤਾ ਕੋਈ ਨਹੀਂ, ਮੈਂ ਉਹ ਸਾਹ ਚੜ੍ਹਦਾ ਪੁੱਤ, ਉਹ ਗੱਲ ਨਹੀਂ ਬਣੀ।
ਇੱਕ।
ਉਸੇ ਸੁਣਾ ਦੂੰ।
ਥੋੜ੍ਹਾ ਸੁਣਾ। ਮੈਂ ਭਰਨਾ ਤੇਰਾ।
ਹਾਂ, ਤੇ ਮੈਂ ਕੋਈ ਗੱਲ ਸੁਣਾ।
ਇੱਕ ਹੇਰਾ ਹੀ ਲਾ ਦੇ, ਚੱਲ ਹੇਰਾ ਲਾ।
ਸੁਣਾਉਂਗਾ ਤਾਂ ਮੈਂ ਹੁਣ ਬੋਲਦਾ ਨਿਕਲਦਾ ਨਹੀਂ।
ਚੱਲ ਕੋਈ ਨਾ, ਜਿਹੋ ਜਿਹਾ ਵੀ।
ਜੁੱਤੀ ਵੀ ਵੀਰਾ ਕੱਢਵੀਂ ਵੀਰਾ ਉੱਤੇ ਸੋਨੇ ਦੀ ਵੇ ਤਾਰ, ਝੁਕ ਝੁਕ ਦੇਖਣ ਨਾਰੀਆਂ, ਕੋਈ ਲੁਕ ਲੁਕ ਦੇਖੇ ਵੇ ਵੀਰਨ ਮੇਰਿਆ ਵੇ ਨਾਲ। ਬਸ।
ਬਹੁਤ ਵਧੀਆ, ਗੁੱਡ ਗੁੱਡ।
ਦੇਖਣ ਸਾਈਆਂ, ਐਂ ਕਹੀਦਾ।
ਭੂਆ, ਉਹ ਤੂੰ ਸੁਣਾਈਂ ਜਿਹੜਾ ਤੂੰ ਇੱਕ ਕਹਿੰਦੀ ਸੀ, ਉਹ ਜਿਹੜਾ ਮੈਨੂੰ ਜਹਾਂਗੀਰ ਸੁਣਾਉਂਦੀ ਸੀ। ਆ ਇੱਕ ਸੁਣਾਇਆ ਸੀ ਤੈਂ ਜੰਨ ਚੜ੍ਹਨ ਵੇਲੇ, ਪਤਾ ਨਹੀਂ।
ਸੁਣਾ ਦੇ।
ਹੇਰਾ ਲਾਇਆ ਸੀ।
ਜੱਗੀ ਨਾ, ਸਾਫ਼ ਸਾਫ਼ ਕਰਕੇ ਬੋਲ।
ਚੁੱਪ ਕਰ ਫੁੱਫੜ।
ਖੜ੍ਹਾ ਵੀਰਾ, ਕਿਉਂ ਖੜ੍ਹਾ ਵੀਰਾ, ਕਿਉਂ ਹੋਇਆ
ਬੇਦਲਗੀਰ।
ਗੱਡਾ ਦੇਣਗੇ ਦਾਜ ਦਾ, ਤੇਰੇ ਮਗਰ ਲਾਉਣਗੇ, ਵੇ ਜੀਵਨ ਜੋਗੀਆ
ਹੀਰ। ਹੀਰ। ਲਾਤੀ ਹੀਰ ਤਾਂ ਲਿਆਂਦੀ ਕੱਲ੍ਹ। ਹੀਰ ਤਾਂ ਲਿਆਂਦੀ, ਗੱਡਾ ਦਾਜ ਦਾ। ਦੇਖ ਸਾਂਪ ਤਾਂ ਦਿਖਾ ਦੇ ਕਿਹੜੀ ਪਾਈ ਹੈ ਫੁੱਫੜ ਜੀ।
ਤੇ ਕੱਲ੍ਹ ਬੁਲਾ ਦੇ।
ਨਾ, ਮੈਂ ਕਿੱਥੇ ਦੇਖੀ ਹੈ ਕੱਲ੍ਹ? ਆ ਲੈ, ਦਾਦੇ ਨੂੰ ਸਾਂਪ ਪਾਈ ਹੈ ਭਾਈ, ਚਾਚੇ ਨੂੰ ਵੀ ਪਾਈ ਹੈ, ਪਾਈ ਹੈ ਚਾਚੇ, ਲੈ। ਚੜ੍ਹਾਈ ਹੈਗੀ, ਚੜ੍ਹਾਈ ਹੈ ਚਾਚੇ ਦੀ ਵੀ।
ਲੈ ਮੈਨੂੰ ਬਿਠਾ ਦੇ।
ਚਲੋ।
ਲਓ ਜੀ, ਹੁਣ ਆਪਾਂ ਆ ਗਏ ਤੇ ਵਿਆਹ ਵਾਲੇ ਘਰੇ। ਇੱਥੇ ਜਿਹੜੇ ਹੈਗੇ ਨਾਨਕੇ ਜਾ ਰਹੇ ਨੇ, ਜਿਵੇਂ ਕਿ ਆਉਂਦਿਆਂ ਨੂੰ ਸ਼ਗਨ ਦਿੱਤਾ ਜਾਂਦਾ ਹੈ ਨਾ, ਲੱਡੂ ਵਗੈਰਾ ਦੇ ਕੇ, ਸ਼ਗਨ ਦੇ ਕੇ ਨਾਨਕੇ ਅੰਦਰ ਵਾੜੇ ਜਾਂਦੇ ਆ, ਉਵੇਂ ਹੀ ਨਾਨਕਿਆਂ ਨੂੰ ਜਾਣ ਲੱਗੇ ਵੀ ਸਾਰਿਆਂ ਨੂੰ ਸ਼ਗਨ ਦਿੱਤਾ ਜਾ ਰਿਹਾ। ਭਾਬੀ ਸ਼ਗਨ ਦੇ ਰਹੇ ਆ, ਭਾਬੀ ਦੇ ਪੇਕੇ, ਭੈਣਾਂ, ਭਾਈ, ਭਰਜਾਈਆਂ ਜਾ ਰਹੇ ਨੇ। ਹਜੇ ਛਟੀਆਂ ਖੇਲਣ ਜਾਣਾ ਆ। ਵਹੁਟੀ ਆਪਾਂ ਨੇ ਆ ਕੇ ਕਰਤੀ ਤੀ ਤਿਆਰ, ਹੁਣ ਸਾਰੇ ਜਾਣੇ ਤਿਆਰ ਨੇ, ਜਾ ਰਹੇ ਨੇ। ਜਿਹੜਾ ਘੱਗਰਾ ਪਾਇਆ ਹੋਇਆ ਉਹ ਵੀ ਮੈਂ ਹੀ ਸਿਲਾਈ ਕਰਕੇ ਲੈ ਕੇ ਆਈ ਸੀਗੀ। ਛਟੀਆਂ ਤੇ ਘੱਗਰਾ ਪਾਇਆ ਜਾਂਦਾ ਹੈ ਨਾ, ਤੇ ਬਹੁਤ ਜਗ੍ਹਾ ਤੇ ਰਿਵਾਜ ਹੈ, ਜਿਵੇਂ ਛਟੀਆਂ ਤੇ ਸਾਡੇ ਵੀ ਨਵਾਂ ਘੱਗਰਾ ਪਾਉਂਦੇ ਆ। ਬਰੀ ਦੇ ਵਿੱਚ ਹੁਣ ਹਰ ਕੋਈ ਘੱਗਰਾ ਧਰਨ ਲੱਗ ਗਿਆ ਜੀ। ਇੱਥੇ ਜਿਹੜੀ ਘਰ ਦੀ ਡੈਕੋਰੇਸ਼ਨ ਕਰੀ ਹੋਈ ਸੀਗੀ ਸਾਰੀ, ਟੈਂਟ ਵਾਲੇ ਵੀਰ ਆਪਦੀ ਉਹ ਵੀ ਖੋਲ੍ਹ ਰਹੇ ਨੇ। ਧੁੱਪ 'ਚ ਰਿਸ਼ਤੇਦਾਰ ਬੈਠੇ ਗੱਲਾਂ ਮਾਰ ਰਹੇ ਨੇ। ਹੁਣ ਛਟੀਆਂ ਖਿਲਾਉਣ ਚੱਲਦੇ ਹਾਂ ਆਪਾਂ।
ਚੱਲੇ ਨੂੰਹ ਕਿਹੜੇ ਰਾਜੇ ਦੀ।
ਅਸੀਂ ਛਟੀਆਂ ਖਿਲਾਵਣ ਚੱਲੇ ਨੂੰਹ ਬਾਬਲ ਰਾਜੇ ਦੀ, ਅਸੀਂ ਛਟੀਆਂ ਖਿਲਾਵਣ ਚੱਲੇ ਬਾਬਲ ਰਾਜੇ।
ਇਹਨਾਂ ਜੰਡੀਆਂ 'ਚ, ਇਹਨਾਂ ਜੰਡੀਆਂ 'ਚ ਬਾਬਾ ਸਾਡਾ ਖੇਡਦਾ ਨੀ। ਆਉਂਦੀ
ਬਾਬੇ ਤਾਰਨ ਆਏ ਨੇ, ਵੀਰਾ ਨਿਉ ਨਿਉ ਮੱਥਾ ਟੇਕ, ਬਾਬੇ ਤਾਰਨ ਆਏ ਨੇ।
ਆਉਂਦੀ ਕੁੜੀਏ ਭਰ ਲਿਆ ਗਲਾਸ ਤੇਲ ਦਾ ਨੀ, ਇਹਨਾਂ ਜੰਡੀਆਂ 'ਚ, ਇਹਨਾਂ ਜੰਡੀਆਂ 'ਚ ਬਾਬਾ ਸਾਡਾ ਖੇਡਦਾ ਨੀ, ਇਹਨਾਂ ਜੰਡੀਆਂ 'ਚ।
ਜਾਗੋ ਜਾਗੋ ਵੇ ਬਾਬਿਓ, ਤੁਹਾਨੂੰ ਕੌਣ ਜਗਾਵੇਗਾ?
ਆਉਂਦੀ ਕੁੜੀਏ ਭਰ ਲਿਆ ਗਲਾਸ ਕੱਚੀ ਲੱਸੀ ਦਾ ਨੀ, ਇਹਨਾਂ ਜੰਡੀਆਂ 'ਚ, ਇਹਨਾਂ ਜੰਡੀਆਂ 'ਚ ਬਾਬਾ ਸਾਡਾ ਦੱਸੀਦਾ ਨੀ, ਇਹਨਾਂ ਜੰਡੀਆਂ 'ਚ।
ਜਾਗੋ ਜਾਗੋ।
ਜਾਗੋ।
ਕੱਲੇ ਜੋਗੀ ਪੀਰੀ ਜਾਂਦੀ।
ਸਤਿਓ ਨੀ ਸਤਵੰਤਿਓ ਸਤਿਓ ਸਤ ਦੀ ਰੱਖਿਓ ਜੀ ਲਾਜ, ਸੋਨੂੰ ਮੱਥਾ ਟੇਕਦੀ ਮੈਂ ਤਾਂ ਪਰੇ ਕਬੀਲੇ ਜੀ, ਅੱਜ ਦਿਨ ਰੰਗਲੇ ਨਾਲ।
ਚਲੋ ਚਲੋ, ਹੁਣ ਤੁਸੀਂ ਗਾਓ।
ਸ਼ਾਮ ਸ਼ਾਮ ਗੇੜਾ ਦੇਵੇ ਵੀਰਾ ਕੱਚੇ ਦੁੱਧਾਂ ਦੇ ਬਲਿਆ, ਸ਼ਾਮ ਸ਼ਾਮ ਗੇੜਾ ਦੇਵੇ ਵੀਰਾ ਕੱਚੇ ਦੁੱਧਾਂ ਦੇ ਬਲਿਆ, ਸ਼ਾਮ ਸ਼ਾਮ ਗੇੜੇ ਓ ਖੱਟੀ ਲੱਸੀ ਦੀਏ ਪੜੀਏ, ਸ਼ਾਮ ਸ਼ਾਮ ਗੇੜੇ ਦੇ ਨੀ ਬਾਬੋ ਖੱਟੀ ਲੱਸੀ ਦੀਏ ਪੜੀਏ।
ਕੱਚੀ ਲੱਸੀ।
ਵੀਰਾ ਕਿਉਂ ਹੋਇਆ ਏ ਬੇਦਰਗੀ, ਗੱਡਾ ਦਿੱਤਾ ਦਾਜ ਦਾ ਤੇਰੇ ਵਾਂਗਰ ਲਾਦੀ, ਵੇ ਅੰਨ ਤੋਂ ਪਿਆਰਿਆ ਹੀ।
ਭਾਵੇਂ ਅਗਲਾ ਲੱਡੂ ਖਾ।
ਕੁੜਮੀ ਵਰਤਣਗੇ ਵਿਚੋਲੇ ਬੈਠੇ ਤਰਸਣਗੇ, ਕੁੜਮੋ ਕੁੜਮੀ ਵਰਤਣਗੇ ਵਿਚੋਲੇ ਬੈਠੇ ਤਰਸਣਗੇ। ਨਾ ਪਿੰਡ ਵਿੱਚ ਵੇ ਵਿਚੋਲਾ ਨੀ ਰੱਖਣਾ ਪਿੰਡ ਵਿੱਚ ਵੇ, ਮੱਕੀ ਦਾ ਦਾਣਾ ਪਿੰਡ ਵਿੱਚ ਵਿਚੋਲਾ ਨੀ ਰੱਖਣਾ ਪਿੰਡ ਵਿੱਚ ਵੇ।
ਘਰੇ ਜਾ ਕੇ ਲੈ ਲਿਓ, ਆਧਾਰ ਕਾਰਡ
11,000 ਥੋੜਾ ਜਿਹਾ 21,000 ਕਰ ਲੈਣੇ ਚਲੋ।
ਹੋਰ ਕੈਸ਼ ਰੱਖਣਾ, ਕੈਸ਼ ਰੱਖਣਾ ਚਾਹੀਦਾ, ਹੁਣ ਪਤਾ ਨਹੀਂ ਵੀ ਵਿਹਾਰ ਕਰਨੇ ਨੇ। ਮਾਤਾ ਤੂੰ ਕਿ ਵਿੱਚ ਆਈ ਜਾਂਦੀ ਹੈ?
ਨਵੇੜਾ ਤਾਂ ਫਿਰ
ਤੂੰ ਹੁਣੀ ਫੇਰ ਕਰਾਉਣ ਲੱਗ ਗਿਆ ਉਹਦਾ ਘਰੇ ਵੀ।
ਨਵੇੜਾ ਤਾਂ ਫਿਰ ਬੜੇ ਮੋਟੇ ਸਰਪੰਚ।
ਹਾਂ, ਤੇਰਾ ਤਾਂ ਬੋਲਣ ਦਾ ਹੱਕ ਨਹੀਂ।
ਤੇ ਇਹਦਾ ਵਿਚਾਲੇ ਖੜੀ ਆ, ਪਹਿਲੀ ਉਹ ਹੋ ਗਈ। ਮੈਂ ਲੈਣੇ ਨੇ ਮੇਰੇ ਕਿਹੜੀ।
ਚੱਲ ਕੋਈ ਨਾ।
ਚੱਲ।
ਵੇ ਵਿਚੋਲੇ ਸਾਡਾ ਜੀ ਵੇ
ਜੁੱਤੀ ਤਾਂ ਚੱਕ ਲਈ, ਸਾਡੀ ਜ਼ਰੂਰਤ ਨਹੀਂ ਹੈ।
ਐਸਾ ਬੂਟਾ ਲਾ ਦਿੱਤਾ ਜਿਹੜਾ ਸੋਹੇ ਬਾਪੂ ਜੀ ਦੇ
ਲੱਭ ਤੇਰੇ ਤੋਂ ਵੀ ਲਵਾਂਗੇ ਅਸੀਂ।
ਕਰੀਏ
ਤੇਰੇ ਤੋਂ ਵੀ ਲਵਾਂਗੇ।
ਇੱਕ ਬਾਬੇ।
ਜੀ।
ਦੋਨੇ ਖੜੇ ਦੀਦੇ ਨੇ, ਹੋਰ ਤਾਂ ਹੈ ਨਹੀਂ।
ਆਲੇ ਦਾਲੇ ਹੋ ਜਾਓ।
ਦੇਖੋ ਲਵੇ ਖੜ ਕੇ ਹੁਣ। ਹੋ ਜਾਓ ਸਾਰੇ ਇਕੱਠੇ, ਦੱਸੋ ਵੀਰੇ ਨੂੰ ਮੜਾ।
ਭਾਈ ਆ ਗਈ ਫੋਟੋ ਤਾਂ ਬਹੁਤ ਘੈਂਟ ਖਿੱਚੀ ਹੁੰਦੀ ਹੈ।
ਹੋ ਜਾਓ ਨਾਲ।
ਅੰਦਰ ਹੋ ਜਾਓ ਭਾਈ।
ਮਦਦ ਮੁਦਦ ਕਰੋ ਕਿਸੇ ਦੀ ਐ।
ਚਾਚੂ ਨੇ ਉਹਦੇ ਨਾਲ ਫੋਟੋ ਖਿਚਾ ਲਈ, ਮੇਰੇ ਨਾਲ ਚਾਚੂ ਨਾਲ ਫੋਟੋ ਖਿਚਾ ਲੈ।
ਚੀਜ਼ੀ ਲੈ ਕੇ ਦੇਣਗੇ ਚਾਚੂ, ਚੀਜ਼ੀ ਲੈ ਕੇ ਦੇਣਗੇ ਪੁੱਤ। ਚੱਲ ਜਾ ਇਹਨੂੰ ਟੋਏ ਲੈ ਕੇ ਦੇ ਦਿਓ, ਠੀਕ ਹੈ? ਜਾਂ ਚੱਲ
ਉਹ ਰੱਖ ਲਿਆ ਆਪਦੀ।
ਲੱਗ ਜਾ ਭਾਬੀ, ਤੁਹਾਨੂੰ ਬੁਲਾ ਰਹੇ ਨੇ।
ਟੋਏ ਲੈ ਕੇ ਦੇਣਗੇ, ਟੋਏ।
ਤੁਹਾਨੂੰ ਬੁਲਾ ਰਹੇ ਨੇ ਭਾਬੀ।
ਬਸ ਦੋ ਰਹਿ ਗਈਆਂ ਤੇਰੀਆਂ।
ਗੀਤ ਗਾ ਦੋ।
ਪੰਜ ਤੂੰ ਕਰ ਦੇ ਪੁੱਤ। ਨਾ ਨਾ, ਪੰਜ ਕਰੂਗੀ ਫੇਰ ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਚੱਲ ਜੇ ਕਹਾਣੀ।
ਲੈ।
ਚੱਲ ਇੱਕ ਰੱਖ ਲਈ, ਇੱਕ ਲਾ ਦੇ।
ਇਹ ਤਾਂ ਮਾੜੀ ਮਾੜੀ ਜਿਹੀ ਲਾਉਂਦੇ ਨੇ।
ਜਿਵੇਂ ਮਰਜ਼ੀ ਲਾ, ਇੱਕ ਰੱਖ ਲੈ ਉਹਦੀ, ਇੱਕ ਰਹਿ ਗਈ ਤੇਰੀ ਅਜੇ। ਇੱਕ ਤੂੰ ਰੱਖ ਲੈ ਉਹਦੀ। ਚੱਲ ਹੁਣ ਤੁਹਾਡੀ ਲਾਸਟ ਲਾਸਟ ਜਿਵੇਂ ਮਰਜ਼ੀ ਸਮਝੋ।
ਨਾਲ ਦੀ ਲਾ ਕੇ ਰੱਖਦਾ ਦਾ ਗਰਾਮਾ ਆਇਆ ਜੀ ਉਹਦਾ।
ਮੈਂ ਤੈਨੂੰ ਦੱਸਤਾ ਵੀ ਲਾਸਟ ਲਾਸਟ ਹੈ।
ਉਧਰ ਘੁੰਮਿਆ ਕਰੋ ਜੀ, ਉਧਰ ਦੂਜੇ ਪਾਸੇ ਬਾਹਰ, ਦੂਜੇ ਪਾਸੇ, ਤੀਜੇ ਪਾਸੇ ਬਾਹਰ।
ਚੱਲ ਆ ਲਾ ਦੇ ਜ਼ੋਰ ਦੀ। ਚੱਲ ਹੁਣ ਤੂੰ ਵੀ ਚੱਕ ਦੇ ਫੱਟੇ।
ਤੂੰ ਘੁੰਮਣ ਵਾਲਾ ਤੈਨੂੰ।
ਤੂੰ ਘੁੰਮ ਜਾਂਦੇ।
ਚੱਕ ਚੱਕ। ਚੱਲ ਹੋ ਗਏ ਸਕਨੇ ਇਹਨਾਂ ਦਾ।
ਨਹੀਂ ਉਹ
ਦਿਨਾਂ ਦਿਨਾਂ।
ਚੱਲਦੇ ਆ ਪੁੱਤ।
ਮਾਰ ਤਾਂ ਸਹੀ।
ਪੰਜ ਹੋ ਗਈਆਂ। ਸਿਆਣਾ ਉਹ ਰੱਖੀ ਜਾਂਦਾ ਉਹਦੀਆਂ ਦੋ।
ਪਤਾ ਇਹਨੂੰ ਸਾਰਾ ਹੈਗਾ।
ਦੋ ਰਹਿ ਗਈਆਂ ਉਹਦੀਆਂ। ਚੱਕ ਹੁਣ ਤਾਂ ਕਰ ਦੇ।
ਜਿੰਨੀ ਆ ਡਾੜੀ ਦੀ ਮਾਰ ਗਿਆ ਇੱਧਰ। ਚਲੋ ਜੀ।
ਤੇਰੇ ਹੋ ਗਏ।
ਮੂੰਹ ਕਰਾਓ ਜੀ ਨਾਲ ਦੀ ਨਾਲ, ਥੋੜਾ ਮੂੰਹ ਆ।
ਪੰਜ ਲਾ ਦੇ, ਪੰਜ। ਨਹੀਂ, ਦੋ ਰੱਖ ਲੂ। ਪੰਜ ਲਾ ਕੇ ਨਾ ਦੋ ਰੱਖ ਲੂ। ਪੰਜ ਲਾ ਦੂ ਪਹਿਲਾਂ। ਪਹਿਲਾਂ ਪੰਜ।
ਤੇਰੀ ਮਰਜ਼ੀ, ਸੱਤ ਲਾਉਣੀਆਂ ਨੇ ਬਸ।
ਦੱਬ ਕੇ ਲਾ ਦੇ, ਫਿਰ ਹੌਲੀ ਲਾ।
ਮੈਂ ਸੱਤ
ਹਾਂ।
ਆਪਦੀ ਕਿਵੇਂ ਮਰਜ਼ੀ ਲਾ।
ਲਾ ਦੇ, ਲਾ ਦੇ ਦੋ।
ਹੋਰ।
ਚੱਲ।
ਨਾਲ।
ਹੋ ਗਿਆ।
ਚੱਲ ਗੁਰਦੁਆਰੇ ਚੱਲਦੇ ਆਪਾਂ, ਗੁਰਦੁਆਰੇ ਬਾਬੇ ਭੂਪ।
ਹੁਣ ਕੈ ਹੋ ਗਏ, ਪੰਜਵਾਂ ਕਿ ਚੌਥਾ ਇਹ? ਹੈ ਵੀ ਕਾਲੇ?
ਤਾਂ ਉਹ ਇੱਧਰ ਨੂੰ ਹੋਣਾ, ਟੂਹੀ ਕਰੋ, ਟੂਹੀ ਕਰੋ
ਦੋ, ਤਿੰਨ, ਚਾਰ ਹੋ ਗਏ ਨਾ, ਹੁਣ ਚਾਰ ਹੋਏ ਨੇ ਇਹ। ਨਾ, ਪੰਜ
ਜਾਂਦਾ ਹੈ।
ਪੰਜ ਲਾ ਦੇ, ਪੰਜ, ਹਾਂ, ਪੰਜ ਲਾ ਦੇ।
ਚੱਕ ਦੇ ਫੱਟੇ। ਜਿੰਨੀ ਚਿਰ ਝਾਕਦਾ ਕਿ ਮੇਰੇ ਨਾਲ ਵੱਜਣ।
ਦੋ ਤੂੰ ਲਾ ਦੇ, ਦੋ ਨਾ।
ਲਾ ਦੇ ਦੱਬ ਕੇ, ਹੁਣ ਤਾਂ ਲਾਸਟ ਹੀ ਹੈ, ਚੱਕ।
ਉਹ ਕੋਈ ਨਾ, ਉਹ ਤਾਂ ਫਿਰ ਚਾਚੀ ਲੱਗਣੀ।
ਅੱਛਾ, ਚਾਚੀ ਲੱਗਦੀ ਆ।
ਚੰਗਾ ਚੰਗਾ ਚੰਗਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਦੋ ਹੀ ਲਾਈਆਂ ਨੇ, ਉਹ ਵੀ ਸ਼ੈਤਾਨ ਹੈ। ਦੋ ਰੱਖ ਲਈਆਂ ਉਹਨੇ ਫੇਰ।
ਜ਼ੋਰ ਦੀ ਮਾਰ ਮਾੜੀ ਲਾਸਟ ਵਾਲੀ।
ਇਹਦੇ ਕੋਰਟ ਤੇ ਜਾਂਦੀ ਨਹੀਂ। ਇੱਕ ਫੇਰ ਰਹਿ ਗਈ।
ਉਹਨੇ ਵੀ ਰੱਖ ਲਈ।
ਕਾਹਨੂੰ ਮਾਰਦਾ, ਕਾਹਨੂੰ ਮਾਰਦਾ, ਮਾਰਦਾ।
ਪੱਤਿਆਂ 'ਚ ਫਸ ਗਈ।
ਇੱਧਰ ਨੂੰ, ਇੱਧਰ ਨੂੰ ਮਾੜਾ। ਅੱਗੇ, ਅੱਗੇ ਮਾੜਾ।
ਹੁਣ ਤਾਂ ਲਾਸਟ ਹੀ ਹੈ।
ਕੋਰਟ ਤੇ ਨਹੀਂ।
ਜ਼ੋਰ ਦੀ, ਜ਼ੋਰ ਦੀ।
ਲਓ ਜੀ, ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ 'ਚ। ਸਾਰੇ ਕਿਤੇ ਮੱਥਾ ਟੇਕ ਕੇ, ਛਟੀਆਂ ਖੇਡ ਆਏ। ਹੁਣ ਆਪਾਂ ਗੁਰੂ ਘਰ 'ਚ ਆ ਗਏ। ਬਸ ਇੱਥੋਂ ਘਰ ਵੀ ਨੇੜੇ ਹੀ ਹੈ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਚੱਲਾਂਗੇ ਘਰੇ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਲਓ ਜੀ, ਹੁਣ ਪਹੁੰਚ ਗਏ ਹਾਂ ਘਰੇ ਆਪਾਂ। ਜਿਹੜੇ ਵੱਡੇ ਘਰੇ ਸੀਗੇ, ਸਾਰਿਆਂ ਦਾ ਹੁਣ ਨਵੀਂ ਵਿਆਹੀ ਜੋੜੀ ਸਾਰਿਆਂ ਦਾ ਆਸ਼ੀਰਵਾਦ ਲੈ ਲੈਣਗੇ। ਸਾਰਿਆਂ ਦੇ ਪੈਰੀਂ ਹੱਥ ਲਾਉਣਗੇ। ਭੂਆ ਜੀ ਉਰੀ ਬੈਠੇ ਆ ਇੱਧਰ, ਵੀਰੇ ਉਰੀ ਜਿਹੜੇ ਘਰੇ ਸੀਗੇ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।